ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ 11 ਨਵੰਬਰ 1675 ਦੀ, ਜਦੋਂ ਦਿੱਲੀ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਮਨੁੱਖੀ ਹਿਰਦੇ ਵਲੂੰਧਰ ਦਿੱਤੇ। ਧਰਮ ਨੂੰ ਮੰਨਣ ਵਾਲੇ, ਸਮਾਜ ਨੂੰ ਸਮਝਣ ਵਾਲੇ, ਮਨੁੱਖਤਾ ਨਾਲ ਪਿਆਰ ਕਰਨ ਵਾਲੇ ਲੋਕ ਤਰਾਹ ਤਰਾਹ ਕਰਨ ਲੱਗੇ। ਇਹ ਕਿਹੜੀ ਘਟਨਾ ਸੀ ਤੇ ਇਸ ਘਟਨਾ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ, ਅੱਜ ਅਸੀਂ ਉਸ ਬਾਰੇ ਗੱਲ ਕਰਾਂਗੇ। ਘਟਨਾ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਜੋ 11 ਨਵੰਬਰ 1675 ਨੂੰ ਦਿੱਲੀ ਦੇ ਵਿੱਚ ਵਾਪਰੀ। ਇਸ ਸ਼ਹੀਦੀ ਨੇ ਜਿੱਥੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਝੰਜੋੜ ਦਿੱਤਾ, ਉੱਥੇ ਹੀ ਮੁਗਲਾਂ ਦਾ ਇੱਕ ਅਜਿਹਾ ਚਿਹਰਾ ਲੋਕਾਂ ਸਾਹਮਣੇ ਲਿਆਂਦਾ, ਜਿਹਦੇ ਵਿੱਚ ਨਫ਼ਰਤ ਹੀ ਨਫ਼ਰਤ ਸੀ। ਲੋਕ ਨਫ਼ਰਤ ਕਰਨ ਲੱਗੇ ਇਹੋ ਜਿਹੀ ਸਰਕਾਰ ਨੂੰ, ਜਿਹੜੀ ਸ਼ਾਂਤੀ ਦੇ ਪੁੰਜ ਤੇ ਧਰਮ ਨੂੰ ਮੰਨਣ ਵਾਲੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਇਹੋ ਜਿਹੀਆਂ ਸਖਤ ਸਜ਼ਾਵਾਂ ਦੇਣ ਲੱਗੀ ਸੀ। ਕਿਉਂਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ 6 ਸਾਲ ਪਹਿਲਾਂ ਹਰਿਆਣੇ ਦੇ ਇੱਕ ਧਾਰਮਿਕ ਗੁਰੂ ਊਧੋਨਾਥ ਜੀ, ਜਿਹੜੇ ਕਿ ਸਤਨਾਮੀ ਸੰਪਰਦਾਇ ਚਲਾਉਂਦੇ ਸਨ, ਉਹਨਾਂ ਨੂੰ ਵੀ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਤਰ੍ਹਾਂ ਹੀ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਇਹ ਘਟਨਾ ਜਦੋਂ ਵਾਪਰਦੀ ਹੈ, ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਦਿੱਲੀ ਜਦੋਂ ਲੈ ਕੇ ਗਏ, ਉੱਥੇ ਵੀ ਗੁਰੂ ਸਾਹਿਬ ਜੀ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਮੁਗਲ ਗਵਰਨਰ ਜੋ ਦਿੱਲੀ ਦਾ ਸੀ, ਸਾਫੀ ਖਾਂ, ਉਹ ਚਾਹੁੰਦਾ ਸੀਗਾ ਕਿ ਗੁਰੂ ਤੇਗ ਬਹਾਦਰ ਜੀ ਇਸਲਾਮ ਨੂੰ ਸਵੀਕਾਰ ਕਰ ਲੈਣ ਅਤੇ ਇੱਕ ਲੋਕਲ ਕਾਜੀ, ਉਸ ਦਾ ਨਾਂ ਸੀ ਅਬਦੁਲ ਵਹਾਬ ਵੋਹਰਾ, ਉਹ ਵੀ ਬਹੁਤ ਕੱਟੜ ਸੀ ਤੇ ਜ਼ਾਲਮ ਸੀ। ਹੁਣ ਗਵਰਨਰ ਵੀ ਜ਼ਾਲਮ ਤੇ ਕਾਜੀ ਵੀ ਜ਼ਾਲਮ, ਧਰਮ ਦਾ ਕੋਈ ਨਾਮੋ ਨਿਸ਼ਾਨ ਨਹੀਂ, ਦੂਜੇ ਧਰਮਾਂ ਨੂੰ ਬੇਇੰਤਹਾ ਨਫ਼ਰਤ ਕਰਨ ਵਾਲੇ ਲੋਕ। ਗੁਰੂ ਸਾਹਿਬ ਜੀ ਉੱਤੇ ਤਸ਼ੱਦਦ ਕੀਤਾ ਗਿਆ। ਅਖੀਰ ਜਦੋਂ ਗੁਰੂ ਸਾਹਿਬ ਜੀ ਨਹੀਂ ਮੰਨੇ ਤਾਂ ਇੱਕ ਤਸ਼ੱਦਦ ਦੀ ਬਹੁਤ ਜ਼ਿਆਦਾ ਘਿਨਾਉਣੀ ਹਰਕਤ ਕੀਤੀ ਗਈ। ਇੱਕ ਥੰਮ੍ਹ ਜਿਹੜਾ ਹੈਗਾ, ਉਸ ਨੂੰ ਗਰਮ ਕੀਤਾ ਗਿਆ। ਉਸ ਥੰਮ੍ਹ ਦੇ ਨਾਲ ਗੁਰੂ ਸਾਹਿਬ ਜੀ ਜਿਹੜੇ ਹੈਗੇ ਆ, ਉਹਨਾਂ ਦੇ ਸਰੀਰ ਨੂੰ ਨਾਲ ਲਗਾ ਦਿੱਤਾ ਗਿਆ ਤੇ ਜਦੋਂ ਗੁਰੂ ਸਾਹਿਬ ਜੀ ਦਾ ਸਰੀਰ ਉਸ ਗਰਮ ਥੰਮ੍ਹ ਦੇ ਨਾਲ ਲੱਗਿਆ ਤਾਂ ਬਹੁਤ ਸਾਰੇ ਜ਼ਖਮ ਹੋ ਗਏ। ਇਹ ਸਾਰੀ ਘਟਨਾ ਕਾਜੀ ਅਬਦੁਲ ਵਹਾਬ ਵੋਹਰਾ ਖੁਦ ਦੇਖ ਰਿਹਾ ਸੀ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਗੁਰੂ ਸਾਹਿਬ ਜੀ ਇੱਥੋਂ ਤੱਕ ਵੀ ਆਪਣੇ ਅਡੋਲ ਹਨ ਕਿ ਜਿਹੜੇ ਇੰਨਾ ਕੁਝ ਸਹਿ ਸਕਦੇ ਹਨ, ਪਰ ਧਰਮ ਤੋਂ ਨਹੀਂ ਡੋਲੇ।
ਤੇ ਆਖਰ ਗੁਰੂ ਸਾਹਿਬ ਜੀ ਦੇ ਵਿਰੁੱਧ ਮੌਤ ਦਾ ਫਤਵਾ ਜਿਹੜਾ ਹੈਗਾ ਕਾਜੀ ਦੁਆਰਾ ਜਾਰੀ ਕਰ ਦਿੱਤਾ ਗਿਆ ਕਿ 11 ਨਵੰਬਰ 1675 ਨੂੰ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਏਗਾ। ਇਹਦੇ ਲਈ ਆਲੇ ਦੁਆਲੇ ਬਹੁਤ ਜ਼ਿਆਦਾ ਮੁਨਿਆਦੀ ਕਰਵਾਈ ਗਈ ਤੇ ਲੋਕ ਜਿਹੜੇ ਹੈਗੇ ਆ ਉਸ ਦਿਨ ਬਹੁਤ ਦੂਰੋਂ ਦੂਰੋਂ ਉੱਥੇ ਦੇਖਣ ਆਏ। ਉਹਨਾਂ ਲੋਕਾਂ ਦੇ ਵਿੱਚ ਭਾਈ ਜੈਤਾ ਵੀ ਸੀ। ਆਖਰੀ ਵਾਰੀ ਜਦੋਂ ਜਲਾਦ ਜਲਾਲੂਦੀਨ ਸ਼ਹੀਦ ਕਰਨ ਦੇ ਲਈ ਗੁਰੂ ਸਾਹਿਬ ਜੀ ਦੇ ਪਾਸ ਆ ਗਿਆ ਤੇ ਕਾਜੀ ਨੇ ਫਤਵਾ ਜਿਹੜਾ ਹੈਗਾ ਜਾਰੀ ਕਰ ਦਿੱਤਾ, ਤਾਂ ਉਸ ਦੇ ਵਿੱਚ ਤਿੰਨ ਸ਼ਰਤਾਂ ਜਿਹੜੀਆਂ ਹੈਗੀਆਂ ਕਾਜੀ ਨੇ ਗੁਰੂ ਸਾਹਿਬ ਜੀ ਅੱਗੇ ਰੱਖੀਆਂ। ਪਹਿਲੀ ਇਹ ਸੀ ਕਿ ਇਸਲਾਮ ਸਵੀਕਾਰ ਕਰ ਲਓ, ਦੂਜੀ ਕੋਈ ਕਰਾਮਾਤ ਦਿਖਾਓ, ਤੀਜੀ ਤੇ ਫਿਰ ਮੌਤ ਲਈ ਤਿਆਰ ਹੋ ਜਾਓ। ਗੁਰੂ ਸਾਹਿਬ ਜੀ ਨੇ ਇਸਲਾਮ ਸਵੀਕਾਰ ਕਰਨ ਤੋਂ ਮਨ੍ਹਾ ਕਰ ਦਿੱਤਾ। ਕਰਾਮਾਤ ਦਿਖਾਉਣੀ ਸਿੱਖ ਧਰਮ ਦੇ ਵਿੱਚ ਹੀ ਵਰਜਿਤ ਹੈ ਕਿ ਕੁਦਰਤ ਦੇ ਨਿਯਮਾਂ ਦੇ ਅਗੇਂਸਟ ਤੁਸੀਂ ਕੁਝ ਨਹੀਂ ਕਰ ਸਕਦੇ। ਤੇ ਗੁਰੂ ਸਾਹਿਬ ਜੀ ਨੇ ਕਿਹਾ, ਮੈਂ ਮੌਤ ਨੂੰ ਹੀ ਸਵੀਕਾਰ ਕਰ ਰਿਹਾ ਹਾਂ। ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਧਰਮ ਤੋਂ ਨਹੀਂ ਡੋਲੇ। ਤੇ ਫਿਰ ਗੁਰੂ ਸਾਹਿਬ ਜੀ ਨੂੰ ਇੱਕ ਉੱਚੇ ਚਬੂਤਰੇ ਤੇ ਖੜ੍ਹਾ ਕੇ ਬਹੁਤ ਹੀ ਅਣਮਨੁੱਖੀ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦਾ ਸੀਸ ਜਿਹੜਾ ਸੀਗਾ ਜਲਾਦ ਜਲਾਲੂਦੀਨ ਦੁਆਰਾ ਧੜ ਤੋਂ ਅਲੱਗ ਕਰ ਦਿੱਤਾ ਗਿਆ। ਉਸ ਸਮੇਂ ਔਰੰਗਜ਼ੇਬ ਦਿੱਲੀ ਦੇ ਵਿੱਚ ਨਹੀਂ ਸੀ ਔਰ ਇਹ ਹੁਕਮ ਜਾਰੀ ਕੀਤਾ ਗਿਆ ਕਿ ਗੁਰੂ ਸਾਹਿਬ ਜੀ ਦੇ ਸੀਸ ਅਤੇ ਧੜ ਨੂੰ ਕੋਈ ਵੀ ਇੱਥੋਂ ਨਹੀਂ ਚੁੱਕ ਸਕਦਾ, ਇਸ ਦੀ ਬੇਅਦਬੀ ਕੀਤੀ ਜਾਏਗੀ। ਤੇ ਇਸ ਤਰ੍ਹਾਂ ਦੇ ਨਾਲ ਜਿਹੜੀ ਅਨਾਉਂਸਮੈਂਟ ਹੋਈ, ਸਿੱਖ ਜਿਹੜੇ ਹਿਰਦੇ ਸੀਗੇ ਉਹ ਹੋਰ ਜ਼ਿਆਦਾ ਵਲੂੰਧਰੇ ਗਏ ਕਿ ਇੱਕ ਤਾਂ ਉਹਨਾਂ ਦੇ ਗੁਰੂ ਨੂੰ ਸ਼ਹੀਦ ਕੀਤਾ ਗਿਆ ਹੈ, ਦੂਜਾ ਉਹਨਾਂ ਦੇ ਸਰੀਰ ਦਾ ਵੀ ਜਿਹੜਾ ਹੈਗਾ ਹੁਣ ਉਸ ਦੇ ਲਈ ਵੀ ਬੇਅਦਬੀ ਮੁਗਲ ਸਰਕਾਰ ਕਰ ਰਹੀ ਹੈ। ਹੁਣ ਜਦੋਂ ਇਹ ਸਾਰਾ ਕੁਝ ਹੋਇਆ ਤਾਂ ਹੋਣ ਤੋਂ ਬਾਅਦ ਭਾਈ ਜੈਤਾ ਜੀ ਨੇ ਹੋਰ ਸਿੱਖਾਂ ਦੇ ਨਾਲ ਇੱਕ ਇਕੱਠ ਉੱਥੇ ਕੀਤਾ। ਉਸ ਇਕੱਠ ਦੇ ਵਿੱਚ ਇਹ ਫੈਸਲਾ ਹੋਇਆ ਕਿ ਗੁਰੂ ਸਾਹਿਬ ਜੀ ਦੇ ਸੀਸ ਅਤੇ ਧੜ ਨੂੰ ਬਹੁਤ ਹੀ ਸਤਿਕਾਰ ਸਹਿਤ ਉਸ ਚਾਂਦਨੀ ਚੌਂਕ ਦੇ ਵਿੱਚੋਂ ਚੁੱਕਿਆ ਜਾਏਗਾ। ਇਹਦੇ ਲਈ ਸਾਰੇ ਸਿੱਖਾਂ ਨੇ ਸੁਝਾਅ ਦਿੱਤਾ ਕਿ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਲ ਗੱਲਬਾਤ ਕੀਤੀ ਜਾਏ। ਲੱਖੀ ਸ਼ਾਹ ਵਣਜਾਰਾ ਜੀ ਦੇ ਨਾਲ ਗੱਲਬਾਤ ਕੀਤੀ ਗਈ। ਉਹ ਅਤੇ ਉਹਦੇ ਤਿੰਨ ਬੇਟੇ, ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਲੱਖੀ ਸ਼ਾਹ ਵਣਜਾਰਾ ਨੇ ਇਸ ਚੀਜ਼ ਲਈ ਆਗਿਆ ਦੇ ਦਿੱਤੀ ਕਿ ਅਸੀਂ ਗੁਰੂ ਸਾਹਿਬ ਜੀ ਦੇ ਸੀਸ ਅਤੇ ਧੜ ਨੂੰ ਉੱਥੋਂ ਸਤਿਕਾਰ ਸਹਿਤ ਚੱਕਾਂਗੇ ਅਤੇ ਬਹੁਤ ਹੀ ਸਤਿਕਾਰ ਸਹਿਤ ਗੁਰੂ ਸਾਹਿਬ ਜੀ ਦਾ ਸੰਸਕਾਰ ਵੀ ਰਵਾਇਤਾਂ ਅਨੁਸਾਰ ਕਰਾਂਗੇ।
ਹੁਣ ਉਸ ਦਿਨ ਭਾਈ ਲੱਖੀ ਸ਼ਾਹ ਵਣਜਾਰੇ ਦਾ ਜਿਹੜਾ ਗੱਡਿਆਂ ਦਾ ਕਾਫਲਾ ਸੀਗਾ, ਕਿਉਂਕਿ ਲੱਖੀ ਸ਼ਾਹ ਵਣਜਾਰਾ ਦਿੱਲੀ ਸਰਕਾਰ ਦਾ ਹੀ ਇੱਕ ਵੱਡਾ ਸਰਕਾਰੀ ਠੇਕੇਦਾਰ ਸੀ, ਇਸ ਲਈ ਉਹਦੇ ਤੇ ਕੋਈ ਸ਼ੱਕ ਨਹੀਂ ਸੀ ਕਰਦਾ ਹੁੰਦਾ ਕਿ ਉਹ ਕਿੱਧਰ ਜਾ ਰਿਹਾ ਹੈ, ਕਿਉਂਕਿ ਮਾਲ ਦੀ ਸਪਲਾਈ ਜਿਹੜੀ ਹੈਗੀ ਹੈ ਉਸ ਨੇ ਹੀ ਕਰਨੀ ਹੁੰਦੀ ਸੀ। ਕਿਹਾ ਜਾਂਦਾ ਹੈ ਕਿ ਉਸ ਦੇ ਗੱਡਿਆਂ ਦਾ ਇੱਕ ਵੱਡਾ ਕਾਫਲਾ ਨਾਰਨੌਲ ਤੋਂ ਦਿੱਲੀ ਆਇਆ ਹੋਇਆ ਸੀ। ਗੱਡਿਆਂ ਦੇ ਵਿੱਚ ਰੂੰ ਭਰੀ ਹੋਈ ਸੀਗੀ ਤੇ ਜਮਨਾ ਦੇ ਕੰਢੇ ਤੇ ਉਹ ਗੱਡਿਆਂ ਦਾ ਪੜਾਅ ਸੀ। ਜਦੋਂ ਲੱਖੀ ਸ਼ਾਹ ਵਣਜਾਰੇ ਨੂੰ ਇਹ ਸਾਰੀ ਗੱਲ ਦਾ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ ਹੈ, ਭਾਈ ਜੈਤਾ ਜੀ ਨੇ ਗੱਲਬਾਤ ਕੀਤੀ, ਤਾਂ ਫਿਰ ਇਹ ਵਿਉਂਤ ਬਣਾਈ ਗਈ ਕਿ ਗੱਡਿਆਂ ਦਾ ਕਾਫਲਾ ਜਿਹੜਾ ਹੈਗਾ ਚਾਂਦਨੀ ਚੌਂਕ ਵੱਲ ਜਾਏਗਾ, ਉੱਥੋਂ ਹੀ ਸੀਸ ਅਤੇ ਧੜ ਜਿਹੜਾ ਹੈਗਾ ਉਸ ਨੂੰ ਸੁਰੱਖਿਅਤ ਚੁੱਕ ਲਿਆ ਜਾਏਗਾ। ਇਹਦੇ ਲਈ ਭਾਈ ਨਾਨੂ ਜੀ, ਭਾਈ ਜੈਤਾ ਜੀ, ਭਾਈ ਉਦੇ ਜੀ, ਭਾਈ ਆਗਿਆ ਰਾਮ ਜੀ ਅਤੇ ਲੱਖੀ ਸ਼ਾਹ ਵਣਜਾਰਾ ਦੇ ਪੁੱਤਰ ਜਿਹੜੇ ਹੈਗੇ ਆ ਕਾਫਲਾ ਲੈ ਕੇ ਚੱਲ ਪਏ ਤੇ ਗੱਡਿਆਂ ਦੇ ਵਿੱਚ ਹੀ ਭਾਈ ਜੈਤਾ ਜੀ ਹੋਣੀ ਲੁਕੇ ਹੋਏ ਸਨ ਤੇ ਉਹਨਾਂ ਨੇ ਬਹੁਤ ਹੀ ਸਤਿਕਾਰ ਸਹਿਤ ਗੁਰੂ ਸਾਹਿਬ ਜੀ ਦਾ ਸੀਸ ਜਿਹੜਾ ਹੈਗਾ ਉੱਥੋਂ ਰਾਤ ਦੇ ਸਮੇਂ, ਹਨੇਰੀ ਰਾਤ ਸੀ, ਕੋਈ ਸ਼ੱਕ ਨਹੀਂ ਸੀ ਕਰ ਰਿਹਾ ਕਾਫਲੇ ਦੇ ਉੱਪਰ, ਉਹਨਾਂ ਨੇ ਸੀਸ ਜਿਹੜਾ ਹੈਗਾ ਚੁੱਕ ਲਿਆ ਤੇ ਧੜ ਜਿਹੜਾ ਸੀਗਾ ਉਹ ਲੱਖੀ ਸ਼ਾਹ ਵਣਜਾਰਾ ਨੇ ਗੱਡੇ ਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਸਤਿਕਾਰ ਸਹਿਤ ਚੁੱਕ ਲਿਆ, ਚੁੱਕ ਕੇ ਰੱਖ ਲਿਆ। ਹੁਣ ਇੱਥੋਂ ਕਾਫਲਾ ਜਿਹੜਾ ਹੈਗਾ ਅੱਗੇ ਚਲਾ ਜਾਂਦਾ ਹੈ। ਭਾਈ ਜੈਤਾ ਜੀ ਜਿਹੜੇ ਹੈਗੇ ਆ ਇਸ ਕਾਫਲੇ ਤੋਂ ਅਲੱਗ ਹੋ ਜਾਂਦੇ ਹਨ। ਉਹਨਾਂ ਨੇ ਸੀਸ ਜਿਹੜਾ ਸੀਗਾ ਟੋਕਰੀ ਦੇ ਵਿੱਚ ਕੁਝ ਪੱਤੇ ਪਾ ਕੇ ਰੁਮਾਲਿਆਂ ਦੇ ਵਿੱਚ ਲਪੇਟ ਕੇ ਰੱਖਿਆ ਹੋਇਆ ਸੀ ਤੇ ਉਹ ਟੋਕਰੀ ਲੈ ਕੇ ਭੇਸ ਬਦਲ ਕੇ ਉਸ ਜਗ੍ਹਾ ਤੋਂ ਬਾਗਪਤ ਵੱਲ ਨੂੰ ਚੱਲਦੇ ਹਨ, ਕਿਉਂਕਿ ਬਾਗਪਤ ਤੇ ਹੁੰਦੇ ਹੋਏ ਉਹਨਾਂ ਨੇ ਜਮਨਾ ਨੂੰ ਪਾਰ ਕਰਨਾ ਸੀਗਾ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਸਰਕਾਰ ਬਹੁਤ ਸਖਤੀ ਕੀਤੀ ਹੋਈ ਸੀ। ਜਦੋਂ ਇਹ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਦਾ ਸੀਸ ਵੀ ਚੁੱਕ ਲਿਆ ਗਿਆ ਹੈ, ਧੜ ਵੀ ਚੁੱਕ ਲਿਆ ਗਿਆ ਹੈ, ਤਾਂ ਮੁਗਲ ਸਿਪਾਹੀ ਜਿਹੜੇ ਹੈਗੇ ਆ ਥਾਂ ਥਾਂ ਤੇ ਚੈਕਿੰਗ ਕਰ ਰਹੇ ਸਨ ਕਿ ਕੌਣ ਚੁੱਕ ਕੇ ਲੈ ਕੇ ਗਿਆ ਹੈ। ਤੇ ਧੜ ਜਿਹੜਾ ਸੀਗਾ ਉਸ ਦਾ ਤਾਂ ਕੁਝ ਸਮੇਂ ਬਾਅਦ, ਭਾਵ ਅਗਲੀ ਸਵੇਰ, ਲੱਖੀ ਸ਼ਾਹ ਵਣਜਾਰਾ ਦੁਆਰਾ ਆਪਣੇ ਘਰ ਨੂੰ ਅੱਗ ਲਗਾ ਕੇ ਸੰਸਕਾਰ ਕਰ ਦਿੱਤਾ ਗਿਆ। ਪਰ ਉਸ ਸਮੇਂ ਅਜੇ ਸੀਸ ਜਿਹੜਾ ਸੀਗਾ ਭਾਈ ਜੈਤਾ ਜੀ ਪਾਸ ਹੀ ਸੀ। ਤੇ ਭਾਈ ਜੈਤਾ ਜੀ ਨੇ ਜਮਨਾ ਨੂੰ, ਕਿਉਂਕਿ ਜੇ ਉਹ ਕਿਸ਼ਤੀਆਂ ਦੁਆਰਾ ਪਾਰ ਕਰਦੇ ਤਾਂ ਕਿਸੇ ਨੂੰ ਸ਼ੱਕ ਹੋ ਜਾਣਾ ਸੀ ਕਿ ਇਸ ਟੋਕਰੀ ਦੇ ਵਿੱਚ ਕੁਝ ਹੈ, ਤਾਂ ਭਾਈ ਜੈਤਾ ਜੀ ਨੇ ਬਹੁਤ ਹੀ ਸਕੀਮ ਦੇ ਨਾਲ ਜਮਨਾ ਨੂੰ ਯੂਪੀ ਵਾਲੀ ਸਾਈਡ ਤੋਂ ਪਾਰ ਕੀਤਾ। ਉਸ ਤੋਂ ਬਾਅਦ ਭਾਈ ਜੈਤਾ ਜੀ ਵੱਖ-ਵੱਖ ਥਾਵਾਂ ਤੇ ਜਿਹੜੇ ਹੈਗੇ ਆ ਉੱਥੋਂ ਜਾਂਦੇ ਹਨ।
ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਇਹ ਟੋਟਲ ਯਾਤਰਾ ਜਿਹੜੀ ਹੈ ਪੰਜ ਪੜਾਅ ਹੈਗੇ ਆ, ਕਿਉਂਕਿ ਇੱਕੋ ਦਿਨ ਵਿੱਚ ਨਹੀਂ ਭਾਈ ਜੈਤਾ ਜੀ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ। ਰਸਤੇ ਦੇ ਵਿੱਚ ਹਰ ਥਾਂ ਤੇ ਬਹੁਤ ਧਿਆਨ ਦੇ ਨਾਲ ਜਿਹੜਾ ਹੈਗਾ ਚੱਲਣਾ ਪੈਂਦਾ ਸੀ, ਕਿਉਂਕਿ ਸੀਸ ਲਿਜਾਣ ਸਮੇਂ ਬਹੁਤ ਚੌਕਸੀ ਜਿਹੜੀ ਹੈਗੀ ਹੈ ਭਾਈ ਜੈਤਾ ਜੀ ਵਰਤ ਰਹੇ ਸਨ। ਉਹਨਾਂ ਨੇ ਭਾਈ ਨਾਨੋ ਜੀ ਤੇ ਭਾਈ ਉਦੇ ਜੀ ਕਿਉਂਕਿ ਨਾਲੋਂ ਨਾਲ ਚੱਲ ਰਹੇ ਸਨ ਤੇ ਇੱਕ ਜਣਾ ਅੱਗੇ ਚੱਲ ਰਿਹਾ ਸੀ ਕਾਫੀ ਅੱਗੇ ਤੇ ਦੂਜਾ ਜਿਹੜਾ ਹੈਗਾ ਕਾਫੀ ਪਿੱਛੇ ਚੱਲ ਰਿਹਾ ਸੀ। ਉਹ ਇਸ ਕਰਕੇ ਚੱਲ ਰਹੇ ਸਨ ਕਿ ਜੇ ਕੋਈ ਅੱਗੇ ਕੁਝ ਗਲਤ ਹੈ ਤਾਂ ਉਸ ਦੀ ਸੂਚਨਾ ਤੁਰੰਤ ਭਾਈ ਜੈਤਾ ਜੀ ਨੂੰ ਦਿੱਤਾ ਜਾਏ। ਜੇ ਕੋਈ ਪਿੱਛੇ ਕੁਝ ਫੌਜ ਦੀ ਚੈਕਿੰਗ ਹੋ ਰਹੀ ਹੈ ਜਾਂ ਫੌਜ ਆ ਰਹੀ ਹੈ ਤਾਂ ਉਸ ਦੀ ਸੂਚਨਾ ਜਿਹੜੀ ਹੈ ਭਾਈ ਜੈਤਾ ਜੀ ਨੂੰ ਦਿੱਤੀ ਜਾਏ। ਇਸ ਤਰ੍ਹਾਂ ਦੇ ਨਾਲ ਇਹ ਜਿਹੜੇ ਹੈਗੇ ਆ ਉੱਥੋਂ ਚੱਲਦੇ ਗਏ, ਕਿਉਂਕਿ ਰਸਤੇ ਜਿਹੜੇ ਸਿੱਧੇ ਰਸਤੇ ਸੀਗੇ ਉਹਨਾਂ ਤੇ ਆਇਆ ਨਹੀਂ ਸੀ ਜਾ ਸਕਦਾ, ਪਗਡੰਡੀਆਂ ਦੀ ਵਰਤੋਂ ਕਰਨੀ ਪੈਣੀ ਸੀ, ਬਹੁਤ ਹੀ ਕਠਿਨ ਰਸਤਿਆਂ ਦੇ ਵਿੱਚੋਂ ਆਉਣਾ ਪੈਣਾ ਸੀਗਾ। ਇਹ ਵੀ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ ਤੇ ਸਹੀ ਸਲਾਮਤ ਗੁਰੂ ਸਾਹਿਬ ਜੀ ਦਾ ਸੀਸ ਜਿਹੜਾ ਹੈਗਾ ਅਨੰਦਪੁਰ ਸਾਹਿਬ ਪਹੁੰਚ ਵੀ ਜਾਵੇ। ਇਹਦੇ ਲਈ ਸਭ ਤੋਂ ਪਹਿਲਾਂ ਬਾਗਪਤ, ਬਾਗਪਤ ਤੋਂ ਬਾਅਦ ਕਰਨਾਲ ਦੇ ਕੋਲੇ ਹੈ ਤਰੌੜੀ, ਉੱਥੇ ਇੱਕ ਰਾਤ ਜਿਹੜੀ ਹੈਗੀ ਆ ਕੱਟੀ ਗਈ। ਉਸ ਤੋਂ ਬਾਅਦ ਤੀਜਾ ਪੜਾਅ ਅਨਾਜ ਮੰਡੀ ਅੰਬਾਲੇ ਦਾ ਹੈ ਤੇ ਚੌਥਾ ਹੈ ਨਾਭਾ ਸਾਹਿਬ ਚੰਡੀਗੜ੍ਹ, ਤੇ ਫਿਰ ਆਖਰੀ ਵਾਰ ਜਿਹੜਾ ਪੰਜਵਾਂ ਪੜਾਅ ਹੈਗਾ ਤੇ ਸੀਸ ਬਹੁਤ ਹੀ ਸਤਿਕਾਰ ਸਹਿਤ ਕੀਰਤਪੁਰ ਸਾਹਿਬ ਵਿਖੇ ਪਹੁੰਚਾ ਦਿੱਤਾ ਗਿਆ। ਇੱਥੋਂ ਹੀ ਇੱਕ ਹੋਰ ਸਿੱਖ ਸੀ, ਉਹਦਾ ਨਾਂ ਸੀ ਭਾਈ ਰਮਤਾ ਜੀ। ਉਸ ਨੂੰ ਅਨੰਦਪੁਰ ਸਾਹਿਬ ਭੇਜਿਆ ਗਿਆ ਖਬਰ ਦੇਣ ਦੇ ਲਈ ਤੇ ਭਾਈ ਰਮਤਾ ਜੀ ਫਿਰ ਅਨੰਦਪੁਰ ਸਾਹਿਬ ਗਏ, ਗੁਰੂ ਸਾਹਿਬ ਜੀ ਨੂੰ ਖਬਰ ਦਿੱਤੀ, ਗੁਰੂ ਸਾਹਿਬ ਜੀ ਦੀ ਮਾਤਾ ਜੀ ਨੂੰ ਖਬਰ ਦਿੱਤੀ ਤੇ ਮਾਤਾ ਗੁਜਰੀ ਜੀ ਨੂੰ ਖਬਰ ਦਿੱਤੀ। ਉਹ ਖਬਰ ਦੇਣ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਅਤੇ ਮਾਤਾ ਜੀ ਸਤਿਕਾਰ ਸਹਿਤ ਇੱਥੇ ਆਏ। ਇੱਥੇ ਆ ਕੇ ਉਹਨਾਂ ਨੇ ਸੀਸ ਜਿਹੜਾ ਹੈਗਾ ਆਪਣੇ ਕੋਲੇ ਸਤਿਕਾਰ ਸਹਿਤ ਉਹ ਲੈ ਕੇ ਗਏ ਤੇ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਦੀਵਾਨਗੜ੍ਹ ਸਾਹਿਬ ਬਣਿਆ ਹੋਇਆ ਹੈ, ਇੱਥੇ ਇਹ ਸਾਰਾ ਕੁਝ ਹੋਇਆ ਸੀ। ਇੱਥੋਂ ਹੀ ਸੀਸ ਜਿਹੜਾ ਹੈਗਾ ਫਿਰ ਗੁਰੂ ਸਾਹਿਬ ਜੀ, ਮਾਤਾ ਜੀ ਅਨੰਦਪੁਰ ਸਾਹਿਬ ਲੈ ਕੇ ਗਏ ਤੇ ਉੱਥੇ ਫਿਰ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਅੱਜ ਕੱਲ੍ਹ ਬਣਿਆ ਹੋਇਆ ਹੈ ਤੇ ਗੁਰੂ ਸਾਹਿਬ ਜੀ ਦੇ ਸੀਸ ਦਾ ਉੱਥੇ ਸੰਸਕਾਰ ਕਰ ਦਿੱਤਾ ਗਿਆ। ਕਿਉਂਕਿ ਭਾਈ ਜੈਤਾ ਜੀ ਹੀ ਇਹ ਸਾਰਾ ਕੁਝ ਕਰਨ ਦੇ ਵਿੱਚ ਕਾਮਯਾਬ ਹੋਏ, ਸੋ ਇਸ ਕਰਕੇ ਗੁਰੂ ਸਾਹਿਬ ਜੀ ਦੁਆਰਾ ਭਾਈ ਜੈਤਾ ਜੀ ਨੂੰ ਬਹੁਤ ਸਤਿਕਾਰ ਦਿੱਤਾ ਗਿਆ। ਰੰਗਰੇਟੇ ਗੁਰੂ ਕੇ ਬੇਟੇ ਦੀ ਉਪਾਧੀ ਦਿੱਤੀ ਗਈ ਤੇ ਆਪਣੇ ਗਲ ਦੇ ਨਾਲ ਲਾਇਆ ਗਿਆ ਕਿ ਉਹਨਾਂ ਦੇ ਪਿਤਾ ਜੀ ਨੂੰ ਜਿਹੜਾ ਹੈਗਾ ਉਹ ਕਿਵੇਂ ਬਹੁਤ ਮੁਸੀਬਤਾਂ ਝੱਲ ਕੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਅਨੰਦਪੁਰ ਸਾਹਿਬ ਭਾਈ ਜੈਤੇ ਦੁਆਰਾ ਪਹੁੰਚਾਇਆ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਭਾਈ ਜੈਤਾ ਜੀ ਨੇ ਕਿੰਨੀ ਜ਼ਿਆਦਾ ਜਿਹੜੀ ਹੈਗੀ ਆ ਜਾਨ ਜੋਖਮ ਵਿੱਚ ਪਾ ਕੇ ਗੁਰੂ ਸਾਹਿਬ ਜੀ ਦਾ ਸੀਸ ਜਿਹੜਾ ਹੈਗਾ ਅਨੰਦਪੁਰ ਸਾਹਿਬ ਪਹੁੰਚਾਇਆ। ਗੁਰੂ ਘਰ ਪ੍ਰਤੀ ਇੱਕ ਸਿੱਖ ਦੀ ਸੇਵਾ ਦਾ ਫਰਜ਼ ਜਿਹੜਾ ਹੈਗਾ ਉਹ ਨਿਭਾਇਆ ਤੇ ਗੁਰੂ ਸਾਹਿਬ ਜੀ ਦੇ ਸਰੀਰ ਦੀ ਕਿਸੇ ਤਰ੍ਹਾਂ ਬੇਇੱਜ਼ਤੀ ਜਿਹੜੀ ਹੈਗੀ ਆ ਉਹ ਨਹੀਂ ਹੋਣ ਦਿੱਤੀ ਤੇ ਗੁਰੂ ਸਾਹਿਬ ਜੀ ਦੇ ਪ੍ਰਤੀ ਆਪਣੀ ਅਥਾਹ ਸ਼ਰਧਾ ਨੂੰ ਪ੍ਰਗਟ ਕੀਤਾ। ਇਹਦੇ ਨਾਲ ਹੀ ਸਾਡਾ ਅੱਜ ਦਾ ਇਹ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।